ਇਸ ਸਕੂਲ ਦੇ ਪ੍ਰਿੰਸੀਪਲ ਮੈਮ ਨੀਲਮ ਸ਼ਰਮਾ ਜੀ, ਸਮੁੱਚੇ ਅਧਿਆਪਕ ਸਾਹਿਬਾਨ ਅਤੇ ਮੇਰੇ ਨਾਲ ਟੀਮ ਦੇ ਰੂਪ ਚ ਆਏ ਸਾਡੇ ਸਮੂਹ ਹੈਲਥ ਇੰਸਪੈਕਟਰ, ਸਾਡੇ ਇੱਥੋਂ ਦੇ ਇੰਚਾਰਜ ਬਲਵਿੰਦਰ ਸਿੰਘ ਜੀ, ਸਾਡੇ ਭੈਣ ਕਰਮਜੀਤ ਕੌਰ, ਸਾਡੇ ਇੰਸਪੈਕਟਰ ਸਾਹਿਬ ਨਿਰਭੈ ਸਿੰਘ ਜੀ, ਕੇਵਲ ਸਿੰਘ ਜੀ ਤੇ ਅੰਮ੍ਰਿਤਪਾਲ ਸਿੰਘ ਜੀ। ਸੋ ਬੱਚਿਓ, ਆਪਾਂ ਅੱਜ ਗੱਲ ਕਰਨੀ ਹੈ ਡੇਂਗੂ ਬਾਰੇ, ਕਿਉਂਕਿ ਹਰ ਸਾਲ ਸੋਲਾਂ ਮਈ ਨੂੰ ਜੋ ਰਾਸ਼ਟਰੀ ਡੇਂਗੂ ਦਿਵਸ ਹੈ, ਉਹ ਮਨਾਇਆ ਜਾਂਦਾ ਹੈ। ਸੋ ਕਾਫੀ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ ਅਤੇ ਇਸ ਦੇ ਬਾਰੇ ਜੋ ਸਾਡਾ ਡਿਪਾਰਟਮੈਂਟ ਸਤਿਕਾਰਯੋਗ ਇਸ ਸਕੂਲ ਦੇ ਪ੍ਰਿੰਸੀਪਲ ਮੈਮ ਨੀਲਮ ਸ਼ਰਮਾ ਜੀ, ਸਮੁੱਚੇ ਅਧਿਆਪਕ ਸਾਹਿਬਾਨ ਅਤੇ ਮੇਰੇ ਨਾਲ ਟੀਮ ਦੇ ਰੂਪ ਚ ਆਏ ਸਾਡੇ ਸਮੂਹ ਹੈਲਥ ਇੰਸਪੈਕਟਰ, ਸਾਡੇ ਇੱਥੋਂ ਦੇ ਜੱਜ ਬਲਵਿੰਦਰ ਸਿੰਘ ਜੀ, ਸਾਡੇ ਭੈਣ ਕਰਮਜੀਤ ਕੌਰ, ਸਾਡੇ ਇੰਸਪੈਕਟਰ ਸਾਹਿਬ ਨਿਰਭੈ ਸਿੰਘ ਜੀ, ਕੇਵਲ ਸਿੰਘ ਜੀ ਤੇ ਪਾਲ ਸਿੰਘ ਜੀ। ਸੋ ਬੱਚਿਓ, ਆਪਾਂ ਅੱਜ ਗੱਲ ਕਰਨੀ ਹੈ ਡੇਂਗੂ ਬਾਰੇ, ਕਿਉਂਕਿ ਹਰ ਸਾਲ ਸੋਲਾਂ ਮਈ ਨੂੰ ਜੋ ਰਾਸ਼ਟਰੀ ਡੇਂਗੂ ਦਿਵਸ ਹੈ, ਉਹ ਮਨਾਇਆ ਜਾਂਦਾ ਹੈ। ਸੋ ਕਾਫੀ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ ਅਤੇ ਇਸ ਦੇ ਬਾਰੇ ਜੋ ਸਾਡਾ ਡਿਪਾਰਟਮੈਂਟ ਹੈ ਜਾਂ ਕਾਰਨ ਕੀ ਹੁੰਦੇ ਨੇ, ਲੱਛਣ, ਸਾਈਨ ਕੀ ਨੇ ਤੇ ਇਹਦੀ ਰੋਕਥਾਮ ਕੀ ਹੈ, ਇਹਦਾ ਇਲਾਜ ਕੀ ਹੈ, ਇਹਨੂੰ ਆਪਾਂ ਕਿਵੇਂ ਬਚ ਸਕਦੇ ਹਾਂ। ਧਿਆਨ ਨਾਲ ਗੱਲ ਸੁਣਿਓ ਕਿ ਹੁਣ ਤੁਸੀਂ ਛੱਡ ਕੇ ਇੱਥੇ ਪੰਦਰਾਂ ਵੀਹ ਮਿੰਟ ਬੈਠਣਾ ਹੈ, ਜੋ ਮੈਂ ਬੋਲੂਗਾ ਉਹਨੂੰ ਬੜੀ ਗੌਰ ਨਾਲ ਸੁਣਨਾ, ਲਾਗੂ ਵੀ ਕਰਨਾ। ਸੋ ਬੱਚੇ, ਜਿਵੇਂ ਕਹਾਂ ਕਿ ਆਪਣਾ ਦੇਸ਼ ਨਹੀਂ, ਵਿਕਸਿਤ ਹੋਏ ਦੇਸ਼ ਵੀ ਅਤੇ ਵਿਕਾਸਸ਼ੀਲ ਦੇਸ਼ ਵੀ, ਉੱਥੇ ਵੀ ਸਾਰੇ ਦੇਸ਼ਾਂ ਵਿੱਚ ਡੇਂਗੂ ਹੁੰਦਾ ਹੈ। ਜਿਵੇਂ ਗੱਲ ਕਰਾਂ, ਦੋ ਹਜ਼ਾਰ ਪੰਦਰਾਂ ਵਿੱਚ ਆਪਣੇ ਆਪ ਨੂੰ ਮਹਾਸ਼ਕਤੀ ਕਹਾਉਣ ਵਾਲੇ ਅਮਰੀਕਾ ਵਿੱਚ ਦਸ ਹਜ਼ਾਰ ਦੋ ਸੌ ਕੇਸ ਹੋ ਗਏ ਸਨ ਅਤੇ ਆਪਣੇ ਜੋ ਸ਼ੁਰੂਆਤ ਹੋਈ ਹੈ, ਸ਼ੁਰੂ ਵਿੱਚ ਸ਼ੁਰੂ ਸ਼ੁਰੂ ਵਿੱਚ ਡੇਂਗੂ ਅਹ, ਫੈਲਿਆ ਉੱਨੀ ਸੌ ਤਰੇਹਠ ਵਿੱਚ ਕਲਕੱਤਾ ਵਿੱਚ ਇਹਦੇ ਕਾਫੀ ਕੇਸ ਹੋ ਗਏ ਸੀਗੇ ਤੇ ਦੋ ਹਜ਼ਾਰ ਤੇਰਾਂ ਚੌਦਾਂ ਚ ਆਪਣੇ ਦਿੱਲੀ ਵੱਡੀ ਪੱਧਰ ਤੇ ਡੇਂਗੂ ਫੈਲਿਆ ਸੀ। ਸੋ ਮੈਂ ਗੱਲ ਕਰੂੰਗਾ ਇਹਦੇ ਲੱਛਣਾਂ ਦੀ, ਇਹਦੇ ਸਾਈਨ ਐਂਡ ਸਿੰਪਟਮ ਦੀ, ਇਹ ਹੁੰਦੇ ਕੀ ਨੇ। ਬੱਚੇ, ਤੁਹਾਨੂੰ ਪਤਾ ਵੀ ਜਿਹੜੇ ਮਲੇਰੀਆ ਵਾ, ਡੇਂਗੂ, ਚਿਕਨਗੁਨੀਆ, ਜੀਕਾ, ਇਹ ਕਾਹਦੇ ਨਾਲ ਹੁੰਦੇ ਨੇ? ਕਿਵੇਂ ਅਹ, ਕੋਈ ਥੋੜਾ ਜਿਹਾ ਹੈ, ਕਿਵੇਂ ਹੁੰਦਾ ਇਹ ਬਿਮਾਰੀ ਮਲੇਰੀਆ? ਤੁਹਾਨੂੰ ਪਤਾ ਕਿਵੇਂ ਹੁੰਦੀ ਹੈ? ਕਿਹਦੇ ਨਾਲ ਹੋ ਜਾਂਦੀ ਹੈ? ਹਾਂ, ਸੁਣਾ, ਬਿਲਕੁਲ ਤੁਹਾਨੂੰ ਪਤਾ ਹੈ। ਬੱਚੋ, ਡੇਂਗੂ ਦੀ ਗੱਲ ਇਹ ਹੈ ਵੀ ਡੇਂਗੂ ਦੀ ਨਿਸ਼ਾਨੀਆਂ ਇਹ ਨੇ, ਜਿੱਦਾਂ ਨਾ ਕੋਈ ਇਨਸਾਨ, ਕੋਈ ਬੰਦਾ ਸੋਟੇ ਨਾਲ ਕੁੱਟਿਆ ਹੁੰਦਾ ਹੈ, ਇਸ ਤਰ੍ਹਾਂ ਦਰਦ ਹੁੰਦਾ ਬਹੁਤ ਜ਼ਿਆਦਾ ਤੇ।